ਇੱਕ ਵਾਰੀ ਅਦਰਕ ਅਤੇ ਲਸਣ ਵਾਲੇ ਮਟਰ ਬਣਾ ਕੇ ਦੇਖੋ, ਤੁਹਾਡੀ ਸੁਗੰਧ ਹੀ ਭੁੱਖ ਵਧਾ ਦੇਵੇਗੀ। ਇਹ ਬਹੁਤ ਹੀ ਵਧੀਆ ਰੈਸਪੀ ਅਤੇ ਸਰਦੀਆਂ ਵਿੱਚ ਇਹ ਆਮ ਆਪਾਂ ਬਣਾਉਂਦੇ ਹੈਗੇ। ਜੋੜਾਂ ਦੇ ਦਰਦ ਵਾਸਤੇ ਤੇ ਖਾਂਸੀ ਜ਼ੁਕਾਮ ਵਾਸਤੇ ਆਪਾਂ ਨੂੰ ਇਹ ਰੈਸਪੀ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਬਣਾਉਣੀ ਚਾਹੀਦੀ ਹੈ। ਤੇ ਚਲੋ ਤੁਹਾਨੂੰ ਆਪਾਂ ਦੱਸਦੇ ਹਾਂ ਆਪਾਂ ਚਲੋ ਤੁਹਾਨੂੰ ਆਪਾਂ ਦੱਸਦੇ ਹਾਂ। ਇੱਧਰ ਆਪਾਂ ਇੱਕ ਕਟੋਰੀ ਲਸਣ, ਦੋ ਆਪਾਂ ਲਸਣ ਲੈ ਲਿਆ ਸੌਰੀ, ਤੇ ਇੱਕ ਕਟੋਰੀ ਆਪਾਂ ਮਟਰ ਲੈ ਲਿਆ ਤੇ ਅਦਰਕ ਲੈ ਲਿਆ। ਤੁਸੀਂ ਇਹ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਜਿੰਨੀ ਤੁਸੀਂ ਕੁਆਂਟਿਟੀ ਵਿੱਚ ਬਣਾਉਣਾ ਚਾਹੁੰਦੇ ਹੋ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਬਣਾਉਣੀ ਹੈ। ਇੱਧਰ ਆਪਾਂ ਅਦਰਕ ਛਿੱਲ ਲਿਆ ਤੇ ਇਹਨੂੰ ਆਪਾਂ ਮੋਟੇ ਵਾਲੇ ਪਾਸਿਓਂ ਕੱਦੂਕਸ ਕਰ ਲਵਾਂਗੇ। ਤੁਸੀਂ ਇਹਨੂੰ ਬਰੀਕ ਕੱਟ ਵੀ ਸਕਦੇ ਹੋ ਤੇ ਕੁੱਟ ਵੀ ਸਕਦੇ ਹੋ, ਪਰ ਇਹਨੂੰ ਆਪਾਂ ਕੱਦੂਕਸ ਕਰਕੇ ਹੀ ਬਣਾਵਾਂਗੇ। ਇਹ ਬਹੁਤ ਵਧੀਆ ਰੈਸਪੀ ਬਣ ਕੇ ਤਿਆਰ ਹੁੰਦੀ ਹੈ। ਸਰਦੀ ਵਿੱਚ ਤਾਂ ਹਫ਼ਤੇ 'ਚ ਇੱਕ ਜਾਂ ਦੋ ਵਾਰ ਆਪਾਂ ਨੂੰ ਜ਼ਰੂਰ ਬਣਾਉਣੀ ਚਾਹੀਦੀ ਹੈ। ਦੇਖੋ, ਇਹ ਆਪਾਂ ਕੱਦੂਕਸ ਕਰ ਲਿਆ। ਦੇਖੋ, ਇਹ ਮੋਟਾ ਮੋਟਾ ਹੀ ਕੀਤਾ, ਦੇਖ ਸਕਦੇ ਹੋ। ਤੇ ਆਪਾਂ ਲਸਣ ਵੀ ਲੈ ਲਿਆ, ਇਹਨੂੰ ਵੀ ਆਪਾਂ ਕੱਟ ਕੇ ਬਰੀਕ ਕਰ ਲਿਆ ਤੇ ਕੁਛ ਕਲੀਆਂ ਆਪਾਂ ਸਾਬਤੀਆਂ ਹੀ ਰੱਖੀਆਂ। ਚਲੋ ਤੁਹਾਨੂੰ ਕੜਾਈ ਵੱਲ ਲੈ ਚੱਲਦੇ ਹਾਂ। ਇੱਧਰ ਆਪਾਂ ਤੇਲ ਪਾ ਲਿਆ, ਤੇਲ ਆਪਣਾ ਗਰਮ ਹੋ ਗਿਆ, ਵਿੱਚ ਆਪਾਂ ਜੀਰਾ ਪਾਵਾਂਗੇ। ਜੀਰਾ ਆਪਣਾ ਚਟਕ ਜੂਗਾ, ਇਹਦੇ ਵਿੱਚ ਹੀ ਆਪਾਂ ਕੱਦੇ ਕੱਦੂਕਸ ਕੀਤੇ ਹੋਏ ਅਦਰਕ ਪਾ ਲਈ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਤੇ ਆਪਾਂ ਜ਼ਿਆਦਾ ਨਹੀਂ ਭੁੰਨਣਾ, ਇਹਨੂੰ ਸੌਫਟ ਜਿਹਾ ਹੀ ਕਰਨਾ। ਵਿੱਚ ਹੀ ਆਪਾਂ ਲਸਣ ਵੀ ਪਾਵਾਂਗੇ ਤੇ ਇਹਨੂੰ ਇਸ ਤਰ੍ਹਾਂ ਮਿਕਸ ਕਰਦੇ ਹੋਏ ਭੁੰਨ ਲਵਾਂਗੇ। ਸਰਦੀਆਂ ਵਿੱਚ ਆਪਾਂ ਨੂੰ ਹਫ਼ਤੇ 'ਚ ਇੱਕ ਜੋ ਦੋ ਤਿੰਨ ਵਾਰੀ ਆਪਾਂ ਨੂੰ ਜ਼ਰੂਰ ਬਣਾਉਣੀ ਚਾਹੀਦੀ ਹੈ। ਖਾਂਸੀ ਜ਼ੁਕਾਮ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈ ਤੇ ਜੋੜਾਂ ਦੇ ਦਰਦਾਂ ਨੂੰ 'ਚ ਬਹੁਤ ਰਾਹਤ ਮਿਲਦੀ ਹੈ ਇਹਨਾਂ ਨਾਲ। ਤੇ ਇਹਦੀ ਸਬਜ਼ੀ ਬਹੁਤ ਹੀ ਵਧੀਆ ਟੇਸਟੀ ਬਣਦੀ ਹੈ। ਇਹਦੇ ਵਿੱਚ ਹੁਣ ਆਪਾਂ ਬੇਸਿਕ ਮਸਾਲੇ ਪਾਵਾਂਗੇ, ਨਮਕ, ਹਲਦੀ ਤੇ ਮਿਰਚਾਂ, ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲਵਾਂਗੇ। ਦੇਖੋ ਇਸ ਤਰ੍ਹਾਂ। ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਇਹ ਸਬਜ਼ੀ ਤੁਸੀਂ ਇੱਕ ਵਾਰੀ ਬਣਾਓਗੇ ਤਾਂ ਵਾਰ-ਵਾਰ ਕਹੋਗੇ ਅਸੀਂ ਆਪਾਂ ਇਹੀ ਸਬਜ਼ੀ ਬਣਾ ਕੇ ਖਾਈਏ, ਬਹੁਤ ਹੀ ਵਧੀਆ ਬਣਦੀ ਹੈ। ਤੇ ਦੇਖੋ, ਇਹਨੂੰ ਆਪਾਂ ਘੱਟ ਗੈਸ ਤੇ ਹੀ, ਮੱਠੇ ਮੱਠੇ ਗੈਸ ਤੇ ਹੀ ਇਹਨੂੰ ਆਪਾਂ ਭੁੰਨਦੇ ਰਵਾਂਗੇ। ਇਹ ਇੱਕ ਕਾੜੇ ਤਰ੍ਹਾਂ ਬਣ ਜਾਣੀ, ਜਿਸ ਤਰ੍ਹਾਂ ਆਪਾਂ ਸਰਦੀਆਂ ਵਿੱਚ ਕਾੜਾ ਬਣਾ ਕੇ ਪੀਂਦੇ ਹਾਂ ਉਸ ਤਰ੍ਹਾਂ। ਦੇਖੋ, ਹੁਣ ਇਹਦੇ ਵਿੱਚ ਆਪਾਂ ਮਟਰ ਪਾ ਦੇਵਾਂਗੇ। ਮਟਰਾਂ ਨੂੰ ਵੀ ਇਸ ਤਰ੍ਹਾਂ ਹੀ ਮਸਾਲੇ ਵਿੱਚ ਮਿਕਸ ਕਰਦੇ ਹੋਏ ਭੁੰਨ ਲਵਾਂਗੇ। ਤੇ ਸਬਜ਼ੀ ਇੱਕ ਵਾਰੀ ਜ਼ਰੂਰ ਟਰਾਈ ਕਰਿਆ ਕਰੋ, ਸਰਦੀਆਂ ਵਿੱਚ ਬਹੁਤ ਹੀ ਵਧੀਆ ਬਣਦੀ ਹੈ। ਦੇਖੋ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ ਤਾਂ ਕਿ ਇਹਦੀ ਤਰੀ ਬਣ ਜੇ। ਰੋਟੀ ਪਰੌਂਠੇ ਨਾਲ ਬਹੁਤ ਵਧੀਆ ਖਾਧੀ ਜਾਂਦੀ ਹੈ ਤੇ ਇਹਦੇ ਨਾਲ ਭੁੱਖ ਵੀ ਬਹੁਤ ਲੱਗਦੀ ਹੈ। ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਤੁਸੀਂ ਪਾਣੀ ਦੀ ਥਾਂ ਦੁੱਧ ਗਰਮ ਕਰਕੇ ਵੀ ਪਾ ਸਕਦੇ, ਸਬਜ਼ੀ ਹੋਰ ਵੀ ਬਹੁਤ ਵਧੀਆ ਟੇਸਟੀ ਬਣਦੀ ਹੈ। ਹੁਣ ਇਹਨੂੰ ਆਪਾਂ ਢੱਕ ਕੇ ਦੋ ਤੋਂ ਤਿੰਨ ਮਿੰਟ ਵਾਸਤੇ ਘੱਟ ਗੈਸ ਤੇ ਪਕਾਵਾਂਗੇ। ਜਿੰਨੀ ਵਧੀਆ ਇਹ ਸਬਜ਼ੀ ਰਿੱਝੇਗੀ, ਉਨੀ ਹੀ ਵਧੀਆ ਬਣੇਗੀ ਇਹ। ਇੱਕ ਵਾਰੀ ਰੈਸਪੀ ਜ਼ਰੂਰ ਟਰਾਈ ਕਰਿਓ। ਇਸ ਤਰ੍ਹਾਂ ਮਿਕਸ ਕਰਦੇ ਹੋਏ, ਹਿਲਾਉਂਦੇ ਹੋਏ ਇਹਨੂੰ ਆਪਾਂ ਪਕਾ ਲਵਾਂਗੇ ਤੇ ਇਹਨੂੰ ਇੱਕ ਦੋ ਮਿੰਟ ਵਾਸਤੇ ਹੋਰ ਘੱਟ ਗੈਸ ਤੇ ਪਕਾਵਾਂਗੇ ਤਾਂ ਕਿ ਅਦਰਕ ਅਤੇ ਲਸਣ ਦਾ ਅਸਰ ਆਪਣੀ ਤਰੀ ਵਿੱਚ ਆ ਜਾਵੇ। ਅਦਰਕ ਅਤੇ ਲਸਣ ਖਾਣ ਦੇ ਤਾਂ ਤੁਹਾਨੂੰ ਫਾਇਦਿਆਂ ਦਾ ਪਤਾ ਹੀ ਹੋਣਾ ਤੇ ਇਹ ਰੈਸਪੀ ਬਹੁਤ ਹੀ ਵਧੀਆ ਬਣਦੀ ਹੈ, ਜ਼ਰੂਰ ਬਣਾਇਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਅਦਰਕ ਲਸਣ ਅਤੇ ਮਟਰ ਦੀ ਰੈਸਪੀ ਕਿਹੋ ਜਿਹੀ ਲੱਗੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈਗੀ ਹੈ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਤੇ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹ ਆਪਣੀ ਸਬਜ਼ੀ ਬਣ ਕੇ ਤਿਆਰ ਹੈ ਕਿ ਤੁਸੀਂ ਪੂਰੀ ਪਰੌਂਠੇ ਨਾਲ ਖਾ ਸਕਦੇ ਹੋ।